ਆਸਾ ਮਹੱਲਾ ਪੰਜਵਾਂ। ਡੀਂਗਣ ਡੋਲਾ ਤੋਲੋ ਜੋ ਮਨ ਕੀ ਭਰਮਾ, ਭਰਮ ਕਾਟੇ ਗੁਰ ਆਪਣੇ ਪਾਈ ਬਿਸਰਾਮਾ। ਹੋਏ ਬਿਖਾਦੇ ਦੋਖੀਆ ਤੇ ਗੁਰ ਤੇ ਹੂਟੇ, ਹਮ ਛੂਟੇ ਅਬ ਉਹਨਾਂ ਤੇ ਓਏ ਹਮ ਤੇ ਛੂਟੇ ਰਹਾਉ। ਮੇਰਾ ਤੇਰਾ ਜਾਣਤਾ ਤਬ ਹੀ ਤੇ ਬੰਦਾ, ਗੁਰ ਕਾਟੀ ਅਗਿਆਨਤਾ ਤਬ ਛੁਟ ਕੇ ਫੰਦਾ। ਜਬ ਲਗ ਹੁਕਮ ਨ ਬੂਝਤਾ ਤਬ ਹੀ ਲੋਹ ਦੁਖੀਆ, ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ। ਨਾ ਕੋ ਦੁਸ਼ਮਣ ਦੋਖੀਆ ਨਾਹੀ ਕੋ ਮੰਦਾ, ਗੁਰ ਕੀ ਸੇਵਾ ਸੇਵਕੋ ਨਾਨਕ ਖਸਮੈ ਬੰਦਾ। ਆਸਾ ਮਹੱਲਾ ਪੰਜਵਾਂ। ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਉ, ਗੁਰੇ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਬਲਿਹਾਰੀ ਗੁਰ ਆਪਣੇ ਸਦ ਸਦ ਬਲ ਜਾਓ, ਗੁਰ ਵਿਟੋ ਵਾਰਿਆ ਜਿਸ ਮਿਲ ਸੱਚ ਸਵਾਉ ਰਹਾਉ। ਸਗਨ ਅਪਸਗਨ ਤਿਸ ਕੋ ਲੱਗੈ ਜਿਸ ਚੀਤ ਨ ਆਵੈ, ਤਿਸ ਜਮ ਨੇੜ ਨ ਆਵਈ ਜੋ ਹਰ ਪ੍ਰਭ ਭਾਵੈ। ਪੁੰਨ ਦਾਨ ਜਪ ਤਪ ਜੇਤੇ ਸਭ ਉਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਭੈ ਬਿਨਸੇ ਪ੍ਰਭ ਮੋ ਗਏ ਕੋ ਦਿਸੈ ਨਾ ਬੀਆ, ਨਾਨਕ ਰਾਖੇ ਪਾਰ ਬ੍ਰਹਮ ਫਿਰ ਦੂਖ ਨਾ ਤੀਆ। ਆਸਾ ਘਰ ਨੌਵਾਂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਿਤਵੋ ਚਿਤਵ ਸਰਬ ਸੁਖ ਪਾਵੋ, ਆਗੇ ਭਾਵੋ ਕਹਿ ਨਾ ਪਾਵੋ। ਏਕ ਦਤਾਰ ਸਗਲ ਹੈ ਜਾਚਕ, ਦੂਸਰ ਕੈ ਪੈ ਜਾਵੋ। ਹਉ ਮਾਗੋ ਆਣ ਲਜਾਵੋ, ਸਗਲ ਛਤਰਪਤੇ ਕੋ ਠਾਕਰ।
ਕੌਣ ਸਮਸਰ ਲਾਵੋ ਰਹਾਉ। ਊਠੋ ਬੈਸੋ ਰਹਿ ਬਿਹੀ ਨ ਸਾਕੋ, ਦਰਸ਼ਨ ਖੋਜ ਖੁਜਾਵੋ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ, ਸਨਾਤਨ ਸਨਤ ਕੁਮਾਰ ਤਿਸ ਕੋ ਮਹਿਲ ਦੁਲਭਾਵ। ਅਗਮ ਅਗਮ ਅਗਾਧ ਬੋਧ, ਕੀਮਤ ਪਰੇ ਨ ਪਾਵੋ। ਤਾਂ ਕੇ ਸਰਨ ਸਤਿ ਪੁਰਖ ਕੀ, ਸਤਿਗੁਰੂ ਪੁਰਖ ਧਿਆਵ। ਭਇਓ ਕਿਰਪਾਲ ਦਿਆਲ ਪ੍ਰਭ ਠਾਕਰ, ਕਾਟਿਓ ਬੰਦ ਗਰਾਵ। ਕਹੋ ਨਾਨਕ ਜੋ ਸਾਧ ਸੰਗ ਪਾਇਓ, ਤਉ ਫਿਰ ਜਨਮ ਨ ਆਵੋ। ਆਸਾ ਮਹੱਲਾ ਪੰਜਵਾਂ। ਅੰਤਰ ਗਾਵੋ ਬਾਹਰ ਗਾਵੋ, ਗਾਵੋ ਜਾਗ ਸਵਾਰੀ। ਸੰਗ ਚਲਨ ਕੋ ਤੋਸਾ ਦੀਨਾ, ਗੋਬਿੰਦ ਨਾਮ ਕੇ ਬਿਉਹਾਰੀ। ਅਵਰ ਬਿਸਾਰੀ ਬਿਸਾਰੀ, ਨਾਮ ਦਾਨ ਗੁਰ ਪੂਰੇ ਦਿਓ, ਮੈਂ ਓਟ ਆਧਾਰੀ ਰਹਾਉ। ਦੁਖਨ ਗਾਵੋ ਸੁਖ ਵੀ ਗਾਵੋ, ਗਾਵੋ ਮਾਰਗ ਪੰਥ ਸਮਾਰੀ। ਨਾਮ ਦ੍ਰਿੜ ਗੁਰ ਮਨ ਮੈਂ ਦੀਆ, ਮੋਰੇ ਤਿਸਾਂ ਬੁਝਾਰੀ। ਦਿਨ ਵੀ ਗਾਵੋ ਰੈਣੀ ਗਾਵੋ, ਗਾਵੋ ਸਾਸ ਸਾਸ ਰਸਨਾਰੀ। ਸਤ ਸੰਗਤ ਮੈਂ ਵਿਸਾਸ ਹੋਏ ਹਰ, ਜੀਵਤ ਮਰਨ ਸੰਗਾਰੀ। ਜਨ ਨਾਨਕ ਕੋਏ ਦਾਨ ਦੇਹੋ ਪ੍ਰਭ, ਪਾਵੋ ਸੰਤ ਰੇਨ ਉਰ ਤਾਰੀ। ਸ਼ਰਵਣੀ ਕਥਾ ਨੈਣ ਦਰਸ ਪੇਖੋ, ਮਸਤਕ ਗੁਰ ਚਰਨਾਰੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਕਰ ਦਸਵਾਂ ਮਹੱਲਾ ਪੰਜਵਾਂ। ਜਿਸ ਨੂੰ ਤੂੰ ਵਸਤਰ ਕਰ ਮਾਨੇ, ਤੇ ਪਾਹਣ ਦੋ ਦਾਹ। ਪੁੱਤਰ ਕਲਤਰ ਗ੍ਰਹਿ ਸਗਰ ਸਮਗਰੀ, ਸਭ ਮਿਥਿਆ ਅਸਨਾਹ। ਰੇ ਮਨ ਕਿਆ ਕਰੇ ਹੈ ਹਾ ਹਾ, ਦ੍ਰਿਸ਼ਟ ਦੇਖ ਜੈਸੇ ਹਰ ਚੰਦੋਰੀ। ਇਕ ਰਾਮ ਭਜਨ ਲੈ ਲਾਹਾ ਰਹਾਉ। ਜੈਸੇ ਬਸਤਰ ਦੇਹ ਉਡਾਨੇ, ਦਿਨ ਦੁਏ ਚਾਰ ਪੁਰਾਹ। ਪੀਤ ਉਪਰੇ ਕੇਤਕ ਧਾਈਐ, ਅੰਤ ਉਰ ਕੋ ਆਹਾ। ਜੈਸੇ ਅੰਬ ਕੁੰਭ ਕਾਢ ਰਾਖਿਓ, ਪਰਤ ਸਿੰਧ ਗਲ ਜਾਹਾ।
ਆਵ ਗਿਆ ਗਿਆ ਪਾਰ ਬ੍ਰਹਮ ਕੀ, ਉਠ ਜਾਸੀ ਮੋਹਤ ਚ ਸਾਹਾ। ਰੇਮਣ ਲੇਖੇ ਚਾਲੇ ਲੈ ਕੇ, ਬੈਸੇ ਲੇਖੇ ਲੈਂਦਾ ਸਾਹਾ। ਸਦਾ ਕੀਰਤ ਕਰ ਨਾਨਕ ਹਰ ਕੀ, ਉਬਰੇ ਸਤਿਗੁਰੂ ਚਰਨ ਉਠਾ। ਆਸਾ ਮਹੱਲਾ ਪੰਜਵਾਂ। ਅਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਨਈ। ਅੰਧ ਕਰ ਮੈਂ ਰਤਨ ਪਰਗਾਸਿਓ, ਮਲੀਨ ਬੁੱਧ ਹਸਨਈ। ਜੋ ਕਿਰਪਾ ਗੋਬਿੰਦ ਭਈ, ਸੁਖ ਸੰਪਤ ਹਰ ਨਾਮ ਫਲ ਪਾਏ। ਸਤਿਗੁਰੂ ਮਲਈ ਰਹਾਉ। ਮੋਇ ਕਿਰਪਨ ਕੋ ਕੋਇ ਨ ਜਾਣਤ, ਸਗਲ ਭਵਨ ਪ੍ਰਗਟਾਈ। ਸੰਗ ਬੈਠਣੋ ਕਹੀ ਨਾ ਪਾਵਤ, ਹੁਣ ਸਗਲ ਚਰਨ ਸੇਵਈ। ਆੜ ਆੜ ਕੋ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਣ ਬੁਝ ਗਈ। ਏਕੋ ਬੋਲ ਪੇਖਵਤੋ ਨਾਹੀ, ਸਾਧ ਸੰਗਤ ਸੀਤ ਲਈ। ਏਕ ਜੀ ਗੁਣ ਕਵਣ ਵਖਾਨੈ, ਅਗਮ ਅਗਮ ਅਗਮਈ। ਦਾਸ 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 ਕੋ ਕਰੀਐ, ਜਨ ਨਾਨਕ ਹਰ ਸਰਣਈ। ਦਾਸ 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 ਕੋ ਕਰੀਐ, ਜਨ ਨਾਨਕ ਹਰ ਸਰਣਈ।